बहुत बहुत धन्यवाद तो जी सारे भाई रखा सिंह से आज के उन्होंने तो बाद डॉक्टर रितु जी डॉक्टर रितु जी को बाद सुख देर होगा भारतीय किसान यूनियन को भी चेंज में लगे रहे जी भाई जी गाजीबाद जी के फतेह जी साहब का हो वाहेगुरु जी का खालसा वाहेगुरु जी के फतेह आज ਕੌਮੀ ਇਨਸਾਨ ਮੋਰਚੇ ਨੂੰ ਚਾਹਦਿਆਂ ਧਿਆਨ ਆ ਯਾਰ 24 ਮਹੀਨੇ ਤੇ 18 ਦਿਨ ਦਾ ਸਮਾਂ ਹੋ ਚੁਕਿਆ ਹੈ ਨਾਲ ਹੀ ਨਹੀਂ ਪ੍ਰਭੂ ਤੁਸੀਂ ਲਾਈਵ ਕਰ ਮਡੇ ਅਵਾਜ਼ ਤਣਾ ਮੋਰਚੇ ਚ ਆਏ ਨੇ ਪਰ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਣਾ ਜਿੱਥੇ ਇਸ ਮੋਰਚੇ ਦੀ ਅਗਵਾੜੀ ਕਾਤਰੀ ਟੀਮ ਹੈ ਉਹਨੇ ਆਪਣਾ ਰੋਲ ਨੁਆਇਆ ਹੈ ਉੱਚੇ ਸਾਥ ਤੋਂ ਆਇਆ ਜੋਗਦਾਨ ਇੱਥੇ ਪਾਇਆ ਸਾਡੇ ਦਸ ਤਾਕਸਰੇ ਨੇ ਇਹ ਰੰਗ ਦੇ ਸੇਵੰਦੀਆਂ ਨੇ ਜਿੰਨਾਂ ਦੇ ਵਿੱਚ ਬਾਬਾ ਲਗਿਆਨਾਰ ਸਿੰਘ ਜੀ ਬਾਬਾ ਗੁਰਵਿੰਦਰ ਸਿੰਘ ਜੀ ਤੇ ਹੋਰ ਜਿਹੜੇ ਇੱਥੇ ਪੰਧੀਆਂ ਜਿਨ੍ਹਾਂ ਨੇ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੱਤਾ ਜੇ ਰਾਤ ਨਗੇ ਰਹੇ ਸੋ ਅੱਜ ਇਹਦਾ ਸਾਰਿਆਂ ਨੇ ਖਾਲਸਾ ਮਹਾਪੰਚਾਇਤ ਬੁਲਾਈ ਹੈ ਦੁੱਖ ਦੀ ਗੱਲ ਹੈ ਜਿੰਨੇ ਸੰਗਤ ਨੂੰ ਆਉਣਾ ਚਾਹੀਦਾ ਸੀ ਉਹਵੇਂ ਨਹੀਂ ਆਏ ਜਿਆ ਜੇ ਮੈਂ ਬਾਰ-ਬਾਰ ਬੇਨਤੀਆਂ ਹੋਈਆਂ ਕਿ ਭਾਈ ਆ ਕੇ ਮੰਦਾਲ ਚ ਬੈਠੋ ਪਰ ਬਹੁਤ ਹੀ ਸੰਗਤ ਲੰਗਰਾਂ ਚ ਫਿਰਦੀ ਆ ਕੋਈ ਸ਼ਰਕਤ ਦੇ ਫਿਰਦਾ ਕੋਈ ਚ ਫਿਰਦਾ ਤੇ ਉਧਰ ਫਿਰਦਾ ਹੈ ਇਹ ਇਸ ਗੰਦੇ ਕੰਮ ਕੰਮ ਦੇ ਜਿਸ ਕਰਕੇ ਸਾਡੇ ਮੋਰਚੇ ਜਿਹੜੇ ਸਫਲ ਨਹੀਂ ਹੋ ਰਹੇ ਹੁਣ ਆਪਾਂ ਇਹ ਜਿਹਾ ਸੇ ਮਹਾਪੰਚਾਇਤ ਬੁਲਾਈ ਹੈ ਬੁਲਾਰਿਆਂ ਨੇ ਬੋਲਣਾ ਸੁਣਨ ਵਾਲਿਆਂ ਨੇ ਸੁਣ ਕੇ ਘਰਾਂ ਨੂੰ ਦੂਰ ਜਾਣਾ ਹੈ ਇਹਦਾ ਕੋਈ ਫਾਇਦਾ ਨਹੀਂ ਹੋਣਾ ਮੈਂ ਦਲਪੰਥ ਨੂੰ ਨਹੀਂ ਜੱਥੇ ਮੰਨੀ ਜਾਂਦੂ ਸਮੁੱਚੀ ਅਗਵਾਈ ਕਰਾਈ ਟੀਮ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜੇ ਆਪਾਂ ਇਹ ਮੋਰਚਾ ਕਾਮ ਜਾਂ ਕਰਨਾ ਹੈ ਬੰਦੀ ਸੰਗਰਾਂ ਦੀ ਵਿਹਾਈ ਕਰਾਉਣੀ ਹੈ ਗੇਰ ਅੰਗੀਆਂ ਦੇ ਇਨਸਾਫ ਲੈਣੇ ਆਂ ਬਰਾਨੀ ਘਰ ਗੋਲੀ ਕਾਢ ਦੇ ਇਨਸਾਫ ਲੈਣੇ ਆਂ ਜਾਂ ਜਿਹੜੀਆਂ-ਜਿਹੜੀਆਂ ਦਸਤਾਨੀਆਂ ਇੱਥੇ ਮੰਗਾਂ ਹੈਗੀਆਂ ਉਹ ਪੂਰੀਆਂ ਕਰਾਉਣੀਆਂ ਨੇ ਸਾਨੂੰ ਇੱਕ ਵੱਡੀ ਲਾਭ ਬਣ ਕੇ ਆਇਆ ਤਾਂ ਇਹ ਗੱਲਾਂ ਮਾਤਾ-ਬਾਪਾ ਰਾਜਾ ਜੀ ਤੇ ਬਾਬਾ ਕੁਲਵਿੰਦਰ ਸਿੰਘ ਨੇ ਬਖਸ਼ਾ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ ਦੇਖਣਾ ਪੈਣਾ ਹੈ ਜੇ ਸਾਨੂੰ ਮੰਨਣਾ ਪੈਣਾ ਹੈ ਕਿ ਇਸ ਮੋਰਚ ਨਾਲ ਲੋਕਾਂ ਦਾ ਸੰਪਰਕ ਟੁੱਟ ਗਿਆ ਹੈ ਇਹ ਗੋਣ ਹੋ ਰਹੀ ਹੈ ਕੋਈ ਵੀ ਸਾਡਾ ਲਾਇਆ ਹੋਇਆ ਮੋਰਚਾ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਚਾਹੇ ਕਿਸਾਨ ਸਾਡੇ ਲੜ ਰਹੇ ਨੇ ਚਾਹੇ ਸਾਡੇ ਪਾਣੀਆਂ ਦੇ ਤੇ 11 ਜੇਲਾਂ ਪਾਨਾ ਜਾ ਰਹੇ ਆ ਉਹਦਾ ਮੋਰਚਾ ਜੇ ਇੱਕ ਵੀ ਮੋਰਚਾ ਫੇਲ ਹੋ ਜਾਂਦਾ ਹੈ ਤਾ ਭੁੱਲ ਜਿਉਂ ਵੀ ਅਸੀਂ ਕੋਈ ਵੀ ਮੋਰਚਾ ਕਾਮਜਾਬ ਕਰ ਲਾਂਗੇ ਉਹਦਾ ਬਹੁਤ ਵੱਡਾ ਕਾਰਨ ਹੁੰਦਾ ਕਿ ਲੋਕਾਂ ਦਾ ਮਨੋਬਲ ਟੁੱਟ ਜਾਂਦਾ ਹੈ ਲੋਕ ਨਿਰਾਸ਼ ਹੋ ਜਾਂਦੇ ਨੇ ਸਰਕਾਰਾਂ ਦਾ ਅਸਰੀਆਂ ਦਾ ਮਨੋਬਲ ਘੱਟ ਜਾਂਦਾ ਬਣਾਏ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ ਚਾਰ ਸਪੀਰੋ ਕੇਰਾਬੰਦੀ ਪੰਜਾਬ ਦੀ ਹੋ ਰਹੀ ਆ ਸਾਡਾ ਸਾਹ ਘੁੱਟ ਕੇ ਪੰਜਾਬ ਨੂੰ ਮਾਰਿਆ ਜਾ ਰਿਹਾ ਹੈ ਆਪਾਂ ਰੋਲ ਦੇਖਦੇ ਆ ਸਾਡੇ ਦਰਜਣਾ ਮੁੰਡੇ ਰੋਜ਼ਾ ਚਿੱਤੇ ਰੇਤੀ ਕੇ ਲਾ ਕੇ ਤੇ ਗੋਲੀਆਂ ਖਾ ਕੇ ਮਰਦੇ ਆ ਵੱਧੀ ਗੰਤੀ ਦੇ ਨਾਲ ਪੰਜਾਬ ਦੀ ਜਵਾਨੀ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ ਤੇ ਪੰਜਾਬ ਖਾਲੀ ਹੋ ਰਿਹਾ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਜਿਹੇ ਪੰਜਾਬ ਦੇ ਵਿੱਚ ਇੱਕ ਸ਼ਾਸਤ ਤਾਇਆ ਜਾ ਰਿਹਾ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਜਿਹੜਾ ਸਾਡੀ ਧਰਤੀ ਹੈ ਨਾ ਜਿਹੜਾ ਬਾਕੇ ਕੈਮੀਕਲ ਪਾ ਕੇ ਸਾਨੂੰ ਭਾਂਡਕ ਬਿਮਾਰੀਆਂ ਨਾਲ ਮਾਰਿਆ ਜਾ ਰਿਹਾ ਸਾਡੇ ਥਾਂ-ਥਾਂ ਸ਼ਹਿਰਾਂ ਦੇ ਵਿੱਚ ਆਰਬੀਐਫ ਸੈਂਟਰ ਖੋਲ ਕੇ ਜਿੱਥੇ ਕਿੰਨਵਾ ਟੀਕੇ ਦਾ ਜਾਵਾਖ ਲੈਣ ਲੱਗੇ ਉਹਨਾਂ ਸੈਂਟਰਾਂ ਦੇ ਵਿੱਚ ਸਾਡਾ ਡੀਐਨਏ ਬਦਲਿਆ ਜਾ ਰਿਹਾ ਜਿਹੜੇ ਪੰਜਾਬ ਦੇ ਵਿੱਚ ਕਿਸੇ ਪਾਸੇ ਕੋਈ ਠੰਡੀ ਹਵਾ ਦਾ ਮੋਲਾ ਨਹੀਂ ਆਉਂਦਾ ਚਾਰ ਸੈਕਟਰ ਪੰਜਾਬ ਕੱਠੀਆਂ ਹਵਾਵਾਂ ਵਗ ਰਹੀਆਂ ਨੇ ਜੇ ਕੋਈ ਬੰਦਾ ਹੱਕ ਦੀ ਗੱਲ ਕਰਦਾ ਸੱਚ ਦੀ ਗੱਲ ਕਰਦਾ ਇਨਸਾਫ ਦੀ ਗੱਲ ਕਰਦਾ ਉਹਦੇ ਐਨਐਸਏ ਲਾ ਕੇ ਯੂਐਪੀ ਲਾ ਕੇ ਜਿਲ੍ਹਿਆਂ ਦੇ ਵਿੱਚ ਫੰਦ ਕਸਤਾਇਆ ਜਾਂਦਾ ਸਾਡੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕੀਤੇ ਜਾ ਰਹੇ ਆ 380 ਪਰਵਾਨਾ ਦੇ ਬੱਚੇ ਗਰੀਬ ਪਰਾਂ ਦੇ ਨੌਜਵਾਨ ਚੱਕ ਕੇ ਪੰਜਾਬ ਪੁੱਛਰੇ ਇਥੋਂ ਸਾਂਝਾ ਪ੍ਰੇਸ਼ਣ ਕੀਤਾ ਯੂਕੇ ਪੁਸਟ ਦੇ ਨਾਲ ਦੇ ਤੀੜੀ ਪੀਂਦ ਦੇ ਜਾ ਕੇ ਝੂਠੇ ਮੁਕਾਬਲੇ ਦਿਵਾ ਦਿੱਤੇ ਗਏ ਆ। ਆ બીજી ਵੀ ਗੱਲ ਆ ਨਾ ਹਥਿਆਰ ਬੋਧਿਕ ਸਿਖਰਾਂ ਦੇ ਵਿੱਚ ਤੈਨ ਨੌਜਵਾਨਾਂ ਨੂੰ ਉਮਰ ਕਾਇਰ ਦੀ ਸਜ਼ਾ ਹੁੰਦੀ ਐ ਗੁਲਾਮ ਕਿਸ ਦੀ ਕਿ ਉਹਨਾਂ ਕੋਲ ਸਿਕੂਲਰ ਰਿਚਰ ਮਿਲਿਆ ਸਿੱਖ ਸਾਧ ਗਿਆ ਕੋ ਕਿਤਾਬਾਂ ਮਿਲੀਆਂ ਨੇ। ਕਿਤਾਬਾਂ ਰੱਖਣਾ ਤੇ ਯੋਗ ਹੋ ਗਿਆ। ਔਰ ਜਿਹੜੀ ਸਾਨੂੰ ਆਇਆ ਤੱਕ ਘਰਾਂ ਦੇ ਬੈਠਿਆਂ ਨੂੰ ਕਿ ਅਸੀਂ ਬਹੁਤ ਸੌਖੇ ਆ ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿਹੜੇ ਫਸ ਕੇ ਮਰ ਗਏ ਜਾਂ ਮਰ ਹੀ ਜਾਂਦੇ ਆ ਉਹੀ ਮਰਨੇ ਆ ਸੋ ਪੰਜਾਬ ਦੇ ਲੋਕੋ ਇਹ ਅੱਗ ਦਾ ਸਰੇ ਤੁਹਾਡੇ ਘਰਾਂ ਤੱਕ ਪਹੁੰਚਣਾ ਤੁਹਾਡੇ ਜਵਾਕਾਂ ਤੱਕ ਪਹੁੰਚਣਾ ਬਸ ਇਹ ਪਹੁੰਚ ਚੁੱਕਿਆ ਹੈ ਕੋਈ ਪੰਜਾਬ ਦਾ ਬੰਦਾ ਸੌਖਾ ਨਹੀਂ ਹੈ ਕੱਛੇ ਉਹ ਲੋਕ ਵੀ ਗੱਲੇ ਆ ਆਪਾਂ ਹਰਦਾਰੀ ਕਹਿੰਦੇ ਨੇ ਕਿ ਦੁਸ਼ਮਣ ਸਾਨੂੰ ਖਤਮ ਕਰਨਾ ਚਾਹੁੰਦਾ ਹੈ ਇਹ ਕੋਈ ਧੋਰਾ ਮਾ ਨਹੀਂ ਹੈ ਦਿੱਲੀ ਸਾਨੂੰ ਮਾਰਨਾ ਚਾਹੁੰਦੀ ਹੈ ਦਿੱਲੀ ਲਗਾਤਾਰ ਸਾਡੀ ਲੈ ਗਈ ਰਹੀ ਹੈ ਲਗਾਤਾਰ ਜਿੰਨੇ ਵਾਰ ਘਾਣ ਕੀਤਾ ਕਟਲਿਆ ਕੀਤਾ ਭਾ ਕੀ ਆਪਾਂ ਦ੍ਰਿਸ਼ੀ ਨਹੀਂ ਆ ਆ ਜਿਹੜੇ ਪੁਆ ਦੇ ਏਰੀਏ ਨੇ ਬੱਚਾ ਆਪਾਂ ਬੈਠੇ ਹਾਂ ਅੱਛੇ ਲੋਕਾਂ ਨੇ ਦਾਦਾ ਸਟੋਰ ਨੂੰ ਕਿੰਨੇ ਦਿੱੱਛੇ 15-15 ਕਰੋੜ ਨੂੰ ਕਿੰਨੇ ਦੇਖੇ ਆ ਜਮੀਨਾ ਪੜੀਆਂ ਆ ਦੇਖੋ ਸਾਰਾ ਏਰੀਆ ਕਿੰਨੇ ਵੱਡੇ ਵੱਡੇ ਆਹੋਲੇ ਖੁੱਡੇ ਜੇ ਬਣ ਗਏ ਆ ਵੱਡੇ ਵੱਡੇ ਫਰਖ ਕਰਦੇ ਆ ਕੀ ਕਹਿੰਦਾ ਨੇ ਉਹਨਾਂ ਨੂੰ ਬ੍ਰਾਂਡ ਸਾਰੀ ਜ਼ਮੀਨ ਸਾਡੀ ਇੱਥੇ ਰੋਹੀ ਹੈ ਮੈਂ ਬਹੁਤ ਕਹਿੰਦਾ ਇਹ ਕਸੂਰ ਸਾਡੀ ਟੀਮ ਲਗਾਤਾਰੇ ਰੋਣਾ ਪਾ ਰਹੇ ਵੀ ਭਾਈ ਜ਼ਮੀਨਾਂ ਵੇਚ ਕੇ ਨਾ ਕੱਢੋ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਨਹੀਂ ਮਿਲਣੀਆਂ 25 26000 1 ਰੁਪਈਆ ਦੀ ਪੰਜਾਬ ਦੀ ਹਵਾ ਵਿੱਚ ਰੁਕੀ ਹੈ ਜਿਹੜਾ ਸਰਕਾਰ ਚ ਕੀ ਜਾਂਦੇ ਧਰਤ ਮਾਲੀਆਂ ਨਵੀਆਂ ਰੇਲੀਆਂ ਰੇਹਾਂ ਬਣਾਉਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਹਰੋਨੇ ਪੰਜਾਬ ਦੀ ਜ਼ਮੀਨ ਤੋਂ ਉਹਨਾਂ ਦੇ ਕਰ ਰਹੀ ਹੈ ਕੱਤੀ ਜਾ ਰਹੀ ਹੈ ਆ ਜਿੰਨੇ ਜਿੰਨੇ ਵੱਡੇ ਵੱਡੇ ਸ਼ਹਿਰ ਨੇ ਆਲੇ-ਦਾਲੇ ਹਜ਼ਾਰਾਂ ਏਕੜ ਪੈੜੀ ਇਹਨਾਂ ਨੇ ਖਾ ਲੀਆ ਕਈ ਪਿੰਡਾਂ ਨੂੰ ਸ਼ਹਿਰ ਖਾ ਚੁੱਕੇ ਆ ਹਮਾਤ ਦੇ ਵਿੱਚ ਕਮੂਨ ਵਾਲਿਆਂ ਆਇਆ 19 ਭੱਜਾ 77 ਦਾ ਆਉਤਰਾ ਖੰਡ ਦੇ ਵਿੱਚ ਕਮੂਨ ਵਾਲਿਆਂ ਪਿਛਲੇ ਸਾਲ ਹੋਰ ਕਈ ਸੂਤਿਆਂ ਦੇ ਵਿੱਚ ਕਰੂਨ ਆ ਵੀ ਤੁਸੀਂ ਉੱਥੇ ਜਿਹੜੀ ਜ਼ਮੀਨ ਹੈ ਉਹਨੂੰ ਜਾ ਕੇ ਲੈ ਨਹੀਂ ਸਕਦੇ ਕਿਉਂਕਿ ਉਹਦੀ ਖੇਤੀਬਾੜੀ ਵਾਲੀ ਬਾਹੀ ਦੀ ਜ਼ਮੀਨ ਹੈ ਪਰ ਪੰਜਾਬ ਦੇ ਵਿੱਚ ਕੋਈ ਐਸਾ ਕਾਨੂੰਨ ਨਹੀਂ ਹੈ ਗਈ ਬਾਰੇ ਗੱਲਾਂ ਵਿਧਾਨ ਸਭਾ ਦੇ ਝੁਕੀਆਂ ਅਸੀਂ ਪਿੱਛੇ ਦੇ ਪ੍ਰਸਤਾਨਫਸ ਕਰਕੇ ਸਰਕਾਰ ਦੇ ਧਿਆਨ ਤੇ ਲਿਆਦਾ ਵੀ ਜੇ ਦੂਜੇ ਸੁਧਾਰੀ ਕਾਨੂੰਨ ਬਣ ਸਕਦਾ ਤਾਂ ਪੰਜਾਬ ਦੇ ਬੱਚੇ ਕਾਨੂੰਨ ਬਣਨਾ ਚਾਹੀਦਾ ਕਿ ਉਹ ਬਾਹਰਲਾ ਬੰਦਾ ਰੱਖਿਆ ਆ ਕੇ ਪੰਜਾਬ ਦੇ ਵਿੱਚ ਸਾਡੀ ਬਾਰੀ ਜੋ ਜ਼ਮੀਨ ਨਾ ਲੈ ਸਕੇ ਪੰਜਾਬ ਦੇ ਵਿੱਚ ਸਾਡੀਆਂ ਨੌਕਰੀਆਂ ਦੇ ਰੀਆਂ ਤੁਸੀਂ ਕਰੋ 50-50% ਨੌਕਰੀਆਂ ਆਪ ਪਿਛਲੇ ਸਹਾਰਾ ਕ ਲੈਣ ਦਾ ਰੱਖੇ ਸਰਕਾਰ ਨੇ 53 ਫੀਸਦੀ ਬੰਦੇ ਬਾਹਰ ਦੇ ਸੂਬੇ ਤੋਂ ਲਿਆ ਕੇ ਭਾਤੀ ਕਰਦੇ ਆ। ਉਹਾ ਚੰਡੀਗੜ੍ਹ ਦੀ ਆਪਾਂ ਗੱਲ ਕਰਦੇ ਆ। ਚੰਡੀਗੜ੍ਹ ਗਿਆ ਸਮਝੋ। ਪਹਿਲੀ ਗੱਲ ਆ ਆਪਣੀ ਵਾਜਿਖ ਧਰੀ ਗਈ ਹੱਥੇ। ਹਰਿਆਣੇ ਦੇ ਨਾਲ ਚੰਡੀਗੜ੍ਹ ਦਾ ਅਨਪਾਸ ਸਭ ਚੱਜਾ ਸੀਗਾ। 5000 ਕਰੋੜ ਰੁਪਈਆ ਸਾਲਾਨਾ ਟੈਕਸ ਖਾ ਹੁੰਦਾ ਚੰਡੀਗੜ੍ਹ ਦੇ ਵਿੱਚੋਂ। ਜਿਵੇਂ ਵੰਡ ਕੇ ਪੰਜਾਬ ਤੇ ਹਰਿਆਣਾ ਕੀਤਾ ਜਾਵੇ ਇਹਦੀ ਕੋਈ ਗੱਲ ਨਹੀਂ ਕਰ ਰਿਆ ਹੁਣ ਤਾਂ ਅਗਿਆਨੇ ਸੀਰਕਟਰੀ ਜਾਂਦਾ ਉੱਥੇ ਪੋਸਟ ਪਲੇਸ ਕਰਤੀ ਹੈ ਜੰਡੀਗੜ੍ਹ ਦੇ ਵਿੱਚ ਕੇਂਦਰ ਨੇ ਇੱਕ ਰੂਲ ਲਾਗੂ ਕਰਤੇ ਜੰਡੀਗੜ੍ਹ ਦੇ ਵਿੱਚ ਹੌਲੀ ਹੌਲੀ ਆਪ ਕੋ ਜਿੰਨੀਆਂ ਸਾਲ ਉਸਾਲ ਤੋਂ ਉਸਾਲ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇ ਕੇ ਪੰਜਾਬ ਕੋਲੋਂ ਬਿਲਕੁਲ ਹੋ ਰਣੀ ਹੈ ਚੰਡੀਗੜ੍ਹ ਸੱਟੋ ਥੋੜਾ ਮਹਾਰੀ ਵੀ ਕਿਆ ਸਮਝੋ ਅਖਾੜਾ ਜਿਲ੍ਹੇ 'ਚ ਵੱਡੀਆਂ-ਵੱਡੀਆਂ ਕੌਲੀਆਂ ਫਸਾਦੀਆਂ ਲਿਆ ਕੇ ਬਾਹਰਲੇ ਬੰਦੇ ਵਸਾਦੇ ਸਾਡੀ ਗ੍ਰੰਟੀ ਸਭੇ ਘੱਟ ਗਈ ਹੈ ਕਿਉਂ ਆਪਾਂ ਜਵਾਰ ਕੱਲਾ-ਕੱਲਾ ਜੁਰਮਾਨਾ ਲਾ ਕੇ ਸਾਡੀ ਜ਼ਮੀਨ ਨਾ ਘਟਦੇ ਉਹ ਕੱਲਾ-ਕੱਲਾ ਜਿਆ ਬਾਹਰ ਨੂੰ ਵੇਚਦਾ ਤੇ ਗਿਆ ਟੱਡੇ ਨਾ ਲੱਗਿਆ ਸਾਡੇ ਘਰਾਂ ਦੇ ਜੀਅ ਰੋਣ ਲੱਗੇ ਨੇ ਤੇ ਬੇਲੇ ਦਾ ਭਾਈ ਕੰਮ ਜੇ ਹੋਣੇ ਆ ਛੱਡ ਕੇ ਭੱਜੋ ਦੇ ਤਾਂ ਬੰਦਾਂ ਨੇ ਸਾਡੇ ਅੱਜੀ ਦੂਜੀ ਪ੍ਰਸਤ ਹੋ ਰਹੀ ਆ ਵੀ ਸਾਡੇ ਮੱਕ ਨੂੰ ਸੱਜੇ ਦਾ ਮੁਤਾ ਬੱਜਿਆ ਦਿਮਾਗ ਦੇ ਉੱਤੇ ਬਹੁਤ ਕਿਤੇ ਕਰ ਪੋਈਆਂ ਜ਼ਮੀਨਾਂ ਨਾਲ ਵਿੱਚੋਂ ਨਾਲ ਵਿੱਚੋਂ ਇੱਥੇ ਆਬਾ ਖਰਬਾ ਨੂੰ ਜ਼ਮੀਨਾਂ ਨਹੀਂ ਮਿਲ ਜਣਾਂ ਜੇ ਧਰਤੀ ਤੋਂ ਤੜਾ ਹੀ ਛੱਡ ਗਏ ਜਾਂ ਬਿਲੇ ਛੱਡ ਗਏ ਕਿਹੜੇ ਖਾਸੇ ਲਾਗਦੀਆਂ ਗੱਲਾਂ ਕਰਦੇ ਹੋ ਕਿਹੜੇ ਸਿੱਖ ਪੰਥੀਆਂ ਗੱਲਾਂ ਕਰਦੇ ਹੋ ਛੱਡ ਦੇ ਦਾ ਭਰਦਾ ਰਿਆ ਸੀ ਅੱਜ ਤੱਕ ਇਹ ਮੈਨੂੰ ਫੋਨ ਆਇਆ ਅਮਰੀਕਾ ਦੇ ਕਿਸੇ ਬਾਈ ਦਾ ਕਹਿੰਦਾ ਬਾਈ ਮੈਨੂੰ 37 ਸਾਲ ਹੋ ਗਏ ਅਮਰੀਕਾ ਗਏ ਨੂੰ ਕਹਿੰਦਾ ਸਾਨੂੰ ਫਿਕਰ ਹੋਦਾ ਖੜਾ ਕਿ ਕਲਪ ਦੇ ਜਿਹੜੇ ਫੈਸਲੇ ਲੈ ਲਿਆ ਸਾਨੂੰ ਪੁਝਾਊਗਾ ਮਾ ਸੈਂਕੀਸਾ ਨਾਲ ਤੇ ਆਪਕੇ ਨਹੀਂ ਆਰੀ ਆਇਆ ਕਹਿੰਦਾ ਇੱਕ ਦੋਆ ਨਹੀਂ ਆਇਆ ਮਾ ਤੇ ਜਵਾਕ ਕਿੰਨੇ ਆ ਕਹਿੰਦਾ ਤਿੰਨ ਮਾ ਪੁਜਾਰ ਨੇ ਕਹਿੰਦੇ ਕਹਿੰਦਾ ਬੜੀ ਇੱਕ ਦੋਆ ਨਹੀਂ ਹੋ ਆਰੀ ਐ ਮੱਥਾ ਉਹਨਾਂ ਚੜ ਰਹੇ ਆ ਕਹਿੰਦੇ ਉਹਨੇ ਨਹੀਂ ਉੱਥੇ ਧੂੜਾ ਮੌਤ ਵਰਦੀ ਹੈ ਉੱਥੇ ਵਾਤਾਵਰਨ ਸਹੀ ਨਹੀਂ ਉੱਥੇ ਹਵਾ ਖੂਸਦਾ ਪਾਣੀ ਖੂਸਦਾ ਮਾ ਜਦੋਂ ਪੰਜਾਬ ਦੀ ਮਿੱਟੀ ਦਾ ਮੋਰੀ ਪਾਇਆ ਉਹਦੇ ਇਲਾਕਿਆਂ ਦਾ ਜੋੜੇ ਨਹੀਂ ਇੱਥੋਂ ਦੀ ਪੌਣ ਪਾਣੀ ਨਾਲ ਬੋਲੀ ਨਾਲ ਇਤਿਹਾਸ ਨਾਲ ਮਿੱਟੀ ਨਾਲ ਕੁਝ ਰਕਤਾਂ ਇੱਥੋਂ ਮੋੜਨਾ ਸਾਡੇ ਲੋਕ ਜਾਹਣ ਜਾ ਕੇ ਲੱਗਦੇ ਸੱਤਾਂ ਦਾਣ ਉੱਥੇ 20-20 ਘੰਟੇ ਕੰਮ ਕਰਦੇ ਨੇ ਕਾਲਿਆਂ ਨੂੰ ਉੱਥੇ ਕਿਸੇ ਨੇ 200 ਟਰੱਕ ਪਾ ਲਿਆ 200 ਟਰੱਕ ਪਾ ਲਿਆ ਕਿਸੇ ਨੇ ਉੱਤੇ ਹੋਰ ਕਾਰੋਬਾਰ ਖੜੇ ਕਰਨ ਲਈ ਤੇ ਮੰਗਣ ਇੱਥੇ ਆ ਗਿਆ ਹੁਣ ਆਦ ਰਿਆ ਕਈ ਬੰਗਲ ਇੱਥੇ ਜਿਹੜੇ ਚਾਹ ਲਈ 50-50 ਹਜ਼ਾਰ ਦਾ ਬਾਤ ਹੋਇਆ ਰੋਮ ਤੇ ਆ ਧੱਕੀ ਪੈਂਦੇ ਆ ਤੇ ਕਹਿੰਦੇ ਆ ਕਿ ਲੋਕਾਂ ਨੂੰ ਪੀਲ ਕਰ ਅਸੀਂ ਸਲਾਹ ਕੁੱਛੇ ਬਣਾ ਲਿਆ ਸਾਡੇ ਮੁੰਡੇ ਕੁੜੇ ਨੇ ਕਾਲੇ ਗੋੜਿਆਂ ਦੇ ਬਹਿਰ ਕਰਕੇ ਸਾਨੂੰ ਛੱਡ ਕੇ ਚੋਣਦੇ ਆ ਸੋ ਤਾਂ ਬਰਾਵਾ ਆਸਤਾ ਕਿ ਧੱਕੀ ਨੂੰ ਛੱਡ ਕੇ ਨਾ ਪਰ ਜੋ ਜਾਣਾ ਜਿਸ ਹੱਦ ਕੇ ਬਾਅਦ ਇਹ ਮੁਰਕਾ ਨੂੰ ਜਾਓ ਬਾਸਮੁਰ ਕੇ ਇੱਥੇ ਆ ਜਾਓ ਕਮਾਈਆਂ ਕਰਕੇ ਇੱਥੇ ਜ਼ਮੀਨਾਂ ਲੈ ਕੇ ਅੱਛੇ ਕਾਰੋਬਾਰ ਸ਼ੁਰੂ ਕਰੋ ਅੱਜ ਦਾ ਨਾਟਕ ਮਾਨਸਾ ਕੋਲੇ ਮੈਂ ਜਾਗੋ ਤੇ ਆ ਗਿਆ ਗਾਸ ਜਿਹੜੇ ਕਿ ਮੁੰਡੇ ਦਾ ਮੈਂ ਪੁੱਛਿਆ ਮੁੰਡੇ ਨੇ ਆਇਆ ਜਾਗੋ ਖੰਦੀ ਹੀ ਲੱਗਦੀ ਐ ਕੀ ਕਸੂਰ ਤੋਂ ਨਹੀਂ ਆਇਆ ਕਹਿੰਦਾ ਬਈ ਗਮਨਦਗਾ ਦਾ ਮੁੰਡਾ ਮਿਲ ਗਿਆ 18 ਸਾਲ ਦੀ ਯੂਨੀਵਰਸਿਟੀ ਮੈਂ ਕਿਉਂ ਮਿਲ ਗਿਆ ਕਹਿੰਦਾ ਦੂਰ ਕਿਤੇ ਪੈरिस ਦੀ ਦੋ ਘਰਾਂ ਬਲਾਸ ਦੀ ਇਹਦੇ ਪਿਆਉਣੇ ਦੂਰ ਕਿਲਾ ਜ਼ਮੀਨ ਵੇਚ ਕੇ ਪੂਰੀ ਬਾਹਰ ਤੋਰਤੀ ਕੁੜੀ ਨੂੰ ਕੰਮ ਨਹੀਂ ਮਿਲਿਆ ਪੂਰੀ ਸਾਲ ਬਾਅਦ ਵਸਦਾ ਗਈ ਮੁੰਡਾ ਪਿਆਉਣਾ ਲੜ ਪਿਆ ਵੀ ਜਿਹੜੇ بڑے ਮੋٹے ਦਾਣੇ ਪਹਿਲਾਂ ਹੁੰਦੇ ਸੀ ਰੋਟੀ ਖਾਂਦੇ ਨੇ ਉਹ ਵੀ ਮਾਰਦੇ ਹੁਣ ਥਾਵਾਂ ਇਹ ਰੱਖੋ ਛੱਡ ਕੇ ਆ ਗਏ ਇਸੇ ਸਦਮੇ ਨੂੰ ਲੈ ਕੇ ਮੁੰਡਾ ਜ਼ਹਿਰ ਪੀ ਕੇ ਮਰ ਗਿਆ ਆਸ ਲੋਹੇ ਨਦੀ ਘਟਨਾ ਜਿਹੜੇ ਵਾਕੇ ਦੀ ਮੈਂ ਕੱਲ ਦੋਨਾਂ ਘਰਾਂ ਜਾ ਕੇ ਆਇਆ ਇੱਕ ਕੁੜੀ ਕ੍ਰਿੰਦਾ ਦੇ ਵਿੱਚ ਸੁਣ ਦਵੇ ਨਾਲੇ ਬਾਗੀ ਜੋ ਬਗੀਖਿਆ ਨਹੀਂ ਪਤਾ ਨਹੀਂ ਦਿੱਤੇ। ਇੱਕ ਮੁੰਡਾ ਕਹਿੰਨ ਕਿ ਆਉਂਦੇ ਪਿੰਡ ਦਾ ਫਿਰ ਨਾ ਘਰ ਨੂੰ ਪੇ ਚੁਣ ਲਾ ਅਧਿਕਾਰੀ ਜੀ ਨਾਲ ਕਰ ਰਹੀ ਆ। ਘਰ ਵਾਲੀ ਉੱਥੇ ਕਹਾ ਪਤਾ ਨਹੀਂ ਹੋਰ ਕਹਿੰਦਾ ਕਿੰਨਾ ਪਾ ਲੈਂਦੀ ਐ। ਉਹ ਮਗਰੋਂ ਮੁੰਡਾ ਗਿਆ ਗੁੱਸਾ ਨਾਲ ਕਰੋ ਭਾਈ ਗੱਲਾਂ ਕੌੜਨੀਆਂ ਨੇ ਥੋੜ੍ਹੀ। ਮੁੰਡੇ ਉੱਥੇ ਮੁੰਡਾ ਗਿਆ ਮਾਰਨਾ। ਉਹ ਮੁੰਡੇ ਨੂੰ ਕਹਾ ਜਿਹੜਾ ਮੁੰਡਾ ਕਹਾ ਗੱਲ ਕਰ ਤੀ ਬੇਟੀ ਜੀ ਉਹਨਾਂ ਨੂੰ ਘੋਲਣਾ ਕਰਨਾ ਸੀ। चार घटे बि करोड़ी घटि ਸੁਭਾਉ ਇਹ ਗੱਲਾਂ ਜੇ ਪੰਜਾਬ ਦੇ ਪੰਥੇ ਤੋਂ ਫੇ ਤਾਂ ਹੀ ਬੱਜਣਿਆ ਕਿ ਅਸੀਂ ਧਰਤੀ ਨੂੰ ਬਚਾਵਾਂਗੇ ਪਾਣੀ ਨੂੰ ਬਚਾਵਾਂਗੇ ਬੋਲੀ ਨੂੰ ਬਚਾਵਾਂਗੇ ਆਪਣੇ ਇਤਿਹਾਸ ਨਾਲ ਕਰਾਂਗੇ ਮੈਂ ਜਿਹਦੇ ਅੰਦਰ ਬੈਠੇ ਨਾਲ ਇਹਨਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਕਿ ਬਾਬਾ ਜੀ ਇੱਕ ਬੇਨਤੀ ਪ੍ਰਵਾਨ ਕਰਿਓ ਸਭ ਤੋਂ ਡਰਦੇ ਬਹੁਤ ਆ ਸਾਰੇ ਡਰਦੇ ਹੋ ਇਹ ਗੱਲ ਮੈਂ ਤੁਹਾਡੇ ਇੱਕ ਨੂੰ ਬਣਾਈ ਨਹੀਂ ਕਰ ਰਿਹਾ ਕਿ ਮੈਨੂੰ ਪਵਾ ਲੱਗਾ ਨਾ ਦਿੱਲੀ ਪਰ ਜੇ ਹੋਇਆ ਖਾਨੀ ਮੋਰਚੇ ਜਿੱਦੇ ਮੈਂ ਤੇ ਮੇਰੀ ਪੜ੍ਹਾਈ ਹੋਈ ਯੂਨੀਵਰਸਿਟੀ ਆ ਜਾਣ ਕਰਨ ਗਿਆ ਮਦਨੀ ਘਰ ਇਮਾਰਤ ਤੋਂ ਉੱਥੇੋਂ ਦਿੱਲੀ ਕੋਲ ਪੁੱਛਿਆ ਕਰੇ ਕਿੰਨੇ ਹੈ ਗਸੈ ਕਿਹੜੀ ਮਿੱਟੀ ਦੇ ਬਣੇ ਆ ਬਾਹਰੀ ਗੱਲ ਕੀ ਆ ਕਿ ਜਿਹੜਾ ਉਹਨੇ ਮੂਰ ਨੂੰ ਜਾਂਦਿਆ ਘਰ ਤੇ ਉਹਨੇ ਹੀ ਮਕਰੋਂ ਜਾਂਦਦੇ ਆ ਇੱਕ ਬੰਦਾ 50 50 100 ਰੁਪਏ ਦੇ ਮੋੜੇ ਪਾਈ ਖੜਦਾ ਸੋ ਇਹਨਾਂ ਦੇ ਕਿਰਪਾ ਨੂੰ ਜੀ ਇੱਕ ਤਾਸੇ ਵਾਲਿਆਂ ਦੇ ਮਗਲ ਜਰੂਰ ਪਾਓ ਅੱਜ ਚਿੱਕੀ 100 ਸਾਲ ਤੋਂ ਚੱਲਦੀ ਰੱਖ ਅੱਗੇ ਦੇਖੋ ਜਿੰਨਾ ਸਾਡਾ ਇਤਿਹਾਸ ਕੇ ਮਾਰਸ ਤਾਂ ਨਿਸ਼ਾਨਾ ਫਾਰ ਰਟਾ ਇਹ ਪੈਸੇ ਕਮਾਉਣ ਦੇ ਚੱਕਰ ਵਿੱਚ ਬੱਚਾ ਕਾਰ ਸੇਵਾ ਦਾ ਕੰਮ ਲੈ ਕੇ ਬਹਿ ਜਾਂਦੇ ਆ ਤੇ ਉੱਥੇ ਮੁੜ ਕੇ ਸਾਰਾ ਮਲਿਆ ਮੇਕਰੀ ਤੋਂ ਇਹ ਉਹਨਾਂ ਨੇ ਦੇਖ ਲੋ ਵੀ ਸਾਡੇ ਨਾਲ ਕੇਰੇ ਛੱਡੇ ਦਸਤੀ ਜੁੜਨਾਂ ਢਾਈ ਜਾਂਦੇ ਆ ਘੁਟਾਉਂਦੀਆਂ ਘਟਾਉਣ ਲੱਗੇ ਪਏ ਆ ਆਪਣਾ ਢੰਗਾ ਵੇਖ ਲਓ ਮਾਧੋਪਸਾ ਦੇ ਕਿਲੇ ਦੇਖ ਲਓ ਚੁਕਾਰ ਦੀ ਤੱਤੀ ਗੜੀ ਦੇਖ ਲਓ ਕਿੰਨੇ ਸਾਡੇ ਨਾਲ ਸ਼ਾਨਨਾ ਬਰਾਸਤਾ ਇਨਾਂ ਨੇ ਬੋਸਦਾ ਦੇਖੋ ਕਾਮ ਨੂੰ ਇਤਿਹਾਸ ਆਖਿਆ ਨਿਸ਼ਾਨੀਆਂ ਤੋਂ ਪਤਾ ਲੱਗਦਾ ਜਾਂ ਤਾਂ ਹੋਲੇ ਵਰਕੇ ਪਤਾ ਲੱਗਦਾ ਹੈ ਕਿਤਾਬਾਂ ਦੇ ਵਿੱਚੋਂ ਪੜ੍ਹਦੀ ਜਾਂਦੇ ਆ ਆਪਣੀਆਂ ਮਰਜ਼ੀਆਂ ਲਿਖੀ ਜਾਂਦੇ ਆ ਆ ਨਮੀ ਦੀ ਸਿੱਖਿਆ ਦਿੱਤੀ ਲੈ ਕੇ ਆਏ ਆ ਨਿਊ ਅਰਿਕਨ ਪਾਲਸੀ ਉਹ ਇਹਦੀ ਕੰਮਾ ਚੌੜੇ ਆ ਵੀ ਇਹਨਾਂ ਨੂੰ ਕਿਹੜਾ ਇਤਿਹਾਸ ਸਿਖਾਉਣਾ ਹੈ ਕਿਹੜਾ ਸਿਖਾਉਣਾ ਹੈ ਉਹ ਆਪਣੇ ਤਰ੍ਹਾਂ ਬਣਾਉਣਗੇ ਉਹ ਉਥੇ ਬਦਲ ਕੇ ਬਣਾਉਣਗੇ ਤੇ ਨਿਸ਼ਾਨੇ ਨਾਲ ਸਾਡੇ ਨਾਲ ਮਤਲਬ ਇਹ ਨੂੰ ਲਈ ਮੇਰੀ ਬੇਨਤੀ ਕਬੂਲ ਕਰੇ ਮੰਨਿਓ ਕਿ ਇਹਨਾਂ ਨੂੰ ਰੱਖਿਆ ਹੋਵੇ ਤੇ ਹੱਦ ਦੇ ਨਹੀਂ ਹੈਗੇ ਲਗਾਤਾ ਲੱਗੇ ਵਜਾ ਆਪਣੇ ਲੋਕ ਵੀ ਹੋਏ ਜੇ ਆਂ ਕੋਈ ਗੰਦੀ ਨਹੀਂ ਇਹ ਦਾ ਪੁਰਾਣਾ ਹੋ ਗਿਆ ਜਿਹੜਾ ਧਾਰ ਦੇਉਂ। ਜੋ ਮੈਂ ਸਮਾਂ ਬਹੁਤਾ ਹੋ ਨਹੀਂ ਦਾਰਾਂ ਨੇ ਗੋਲ ਦਾ ਸਮਾਂ ਇਹ ਨਹੀਂ ਘਟਦਾ ਤਾਂ ਮੇਰੀ ਬੇਨਤੀ ਇੰਨੀ ਆ ਸਿਕਸਕਟ ਦੇ ਰਗੀਬ ਆ ਕਿ ਅੱਜ ਇੱਕ ਹੋਕਾ ਦਿੱਤਾ ਸੀਗਾ ਤੁਸੀਂ ਪੰਥਲੇ ਨਿਦੇਵੰਦੀਆਂ ਨੇ ਇਕੱਠੇ ਹੋ ਕੇ ਵੀ ਆਓ ਭਾਈਆ ਆਪਣਾ ਖਾਸਾ ਮਹਾਪੰਚਾਇਤ ਲਾਉਣੀ ਹੈ ਤੇ ਨਾਲ ਅਸੀਂ ਨਹੀਂ ਬੈਠ ਕਰਨਾ ਕਿ ਆਪਾਂ ਇੱਥੋਂ ਉੱਠ ਕੇ ਨਾ ਤੁਲ ਜੀਏ ਆਪਾਂ ਕਿ ਦੂ ਬਾਹਰ ਦੀ ਬੈਂਕ ਤੇ ਗੁਰਮਤਾ ਕਰਕੇ ਵਿਚਾਰਾਂ ਕਰਕੇ ਕਿ ਮੋਰਚੇ ਨੂੰ ਚੜ੍ਹਦੀ ਕਲਾ ਵਿੱਚ ਕਿਵੇਂ ਲਿਜਾਣਾ ਹੈ ਇੱਥੇ ਹਜ਼ਾਰਾਂ ਲੱਖਾਂ ਦਾ ਕਟਵਾੜਾ ਕਿਵੇਂ ਕਰਨਾ ਹੈ ਸਰਕਾਰ ਕਿਵੇਂ ਗੋਗਿਆ ਭਾਪ ਲਿਆਉਣੀ ਆ ਆਪਣੇ ਤਰੀਕੇ ਦੇ ਨਾਲ ਪਰ ਦੇ ਘਟ ਕਰਕੇ ਇਸ ਵਰਤਾਂ ਗੁਰਜਾਪਾਲ ਨੇ ਅਜਾ ਅਕਰਨ ਨੇ ਸੋਨੇ ਬੈਂਤੀ ਕਰਕੇ ਇਹ ਪੂਰਾ ਪ੍ਰੋਜੈਕਟ ਵਿਚਾਰਾ ਕਰੀਏ ਪੂਰੀ 팀ਾ ਬਣਾਓ ਕਮੇਟੀਆਂ ਬਣਾਓ ਪਿੰਡਾਂ ਨਿਕਲੋ ਲੋਕਾਂ ਨੂੰ ਲਾਓ ਨਿਕਲੋ ਦੱਸੋ ਵੀ ਆ ਸਾਥੀ ਭਾਤਰ ਕੁਝ 40 ਸਾਲ ਤੋਂ ਬੰਦ ਹੈ ਕੁਝ 30 ਸਾਲ ਤੋਂ ਬੰਦ ਹੈ ਕੁਝ 21 ਸਾਲ ਤੋਂ ਬੰਦ ਹੈ ਜਿਨ੍ਹਾਂ ਨੇ ਆਪਣੀਆਂ ਭਾਜਵਾਹੀਆਂ ਜਿਲ੍ਹਾਂ ਦੇ ਵਿੱਚ ਗਾਤੀਆਂ ਮਗਰ ਖਲਾਅ ਤਬਾਹ ਹੋ ਗਏ ਘਰਾਂ ਦੇ ਬੱਚਾ ਚੁੰਧਿਆ ਦੇ ਵਿੱਚ ਧਾ ਹੋ ਕੇ ਆਏ ਖਬਰਾਂ ਨੂੰ ਦੇਖਾ ਕਿ ਕੀ ਖਾਤੋਂ ਨਾ ਉਹਨਾਂ ਦੇ ਕੋਠਾਰਾਂ ਦੇ ਨਾ ਕੋਈ ਬੱਚਾ ਦੇ ਰੋਲੇ ਨੇ ਨਾ ਕੋਈ ਜੀਰ ਰੋਲੇ ਨੇ ਤਾਂ ਕੌਮ ਦੀ ਪੱਤ ਨੂੰ ਸਦਾ ਸਿਰ ਤੇ ਰੱਖਣ ਲਈ ਕੰਨ ਦੀ ਗੱਲ ਰੱਖਣ ਦੀ ਕੌਮ ਨੂੰ ਉਹਨਾਂ ਨੇ ਆਪਣੀਆਂ ਘਰਵਾਲੀਆਂ ਦਿੱਤੀਆਂ ਨੇ ਸਾਡਾ ਬੜੇ ਬੜਾ ਕਿਨੇ ਬਾਬਾ ਰਾਜਾ ਜੀ ਨੇ ਕਿਹਾ ਕਿ ਅਸੀਂ 2 ਸਾਲ ਤੋਂ ਬੈਠੇ ਹਾਂ ਬਿਲਕੁਲ 2 ਸਾਲ ਤੋਂ ਬੈਠੇ ਸਾਨੂੰ 2 ਘੰਟੇ ਜੂਣੇ ਲੱਗ ਜਾਂਦੇ ਵੀ ਮੈਂ ਜਾਣਾ ਜੀ ਮੈਨੂੰ ਪਹਿਲਾਂ ਬੁਲਾ ਦਿਓ ਜੀ ਕਹਿ ਰਹੇ ਆਣੇ ਮੈਨੂੰ ਪਹਿਲਾਂ ਬੁਲਾ ਦੇ ਜੀ ਸੁਰੇਸ਼ ਸਾਹਿਬ ਕੇ ਸਾਨੂੰ ਅੱਜ ਲੰਮਾ ਸਮਾਂ ਇਹ ਸਰਕਾਰ ਵਿਜੱਦਰ ਪ੍ਰਕਾਰ ਕਰਨਾ ਚਾਹੀਦਾ ਹੈ ਇਹਦਾ ਕਾਨੂੰਨ ਅਗਲੀ ਹੋਣ ਦੇਖੋਗੇ ਕਾਨੂੰਨ ਇੰਨੇ ਖਤਰਨਾਕ ਇਹਨਾਂ ਨੇ ਬਣਾਉਂਦਿਆਂ ਲਏ ਇਹ ਕਹਿੰਦੇ ਕੋਈ ਕਿਸੇ ਕਰ ਲੈ ਬੰਦੇ ਨੂੰ ਵੀ ਅਸਲੀ ਹੱਤਬਾਜੀ ਐਲਾਨ ਕਰ ਸਕਦੇ ਆ ਜਦੋਂ ਵੀ ਉਹ ਨਹੀਂ ਕਿਸੇ ਬੰਦੀ ਕਰਦੇ ਬੰਦੇ ਨੂੰ ਕਹਿੰਦੇ ਕਿ ਇਹ ਦੋਸ਼ੀ ਦੇ ਗ੍ਰੋਹੀ ਗਲਤ ਕਰਦਾ ਹੈ ਇਹ ਹੱਤਬਾਜੀ ਦਾਾਮ ਦੇ ਤੱਕ ਪਹੁੰਚਦਾ ਇਹਦਾ ਸਾਡੇ ਸਾਹ ਲੈਣੇ ਮੁਸ਼ਕਲ ਹੋ ਜਾਣੇ ਆ ਅੰਗਰੇਜ਼ ਸਮੇਂ ਦੇ ਬੱਚਾ ਜਿਸ ਤਰ੍ਹਾਂ ਉਹ ਅਨਸ਼ਾਈ ਹਰਾਰ ਇੱਕੇ ਵੱਧ ਰਿਹਾ ਹੈ ਜੀ ਆਪਾਂ ਨਾਲ ਕੱਥੇ ਹੋਏ ਜਿਹਨੇ ਇੱਕ ਵਾਰ ਪਹਿਲਾਂ ਬੋਲੀ ਕਿਸੇ ਲਾੜੇ ਬੋਲਿਆ ਘਰ ਬੋਲੋ ਬੋਲੀ ਗਰਸਾ ਬਨੋ ਕਿ ਜਸਨੀ ਹੋਮੇਰਾ ਤੁਹਾਡੇ ਬਹੁਤ ਆ ਬਿਲਕੁਲ ਫੜ ਗਿਆ ਪਤਾ ਨਹੀਂ ਕਿਹੜੀ ਗੱਲ ਦਾ ਹੰਕਾਰ ਹੈ ਪਰ ਸਾਨੂੰ ਆਇਆ ਲੱਗਦਾ ਜੀ ਨਾ ਪੱਛੇ ਗਏ ਆ ਸੇਪਰੇ ਸਾਡੇ ਫਿਰਨਾ ਹੈ ਖਲਾਬਾ ਫਿਰਨਾ ਹੈ ਸੇ ਪ੍ਰੇਖਾ ਕਰ ਦਿਓ ਕੋਈ ਗੱਲ ਫਲਾਇੰਗ ਜੀ ਕੋਰਾ ਦੇ ਕੋ ਜਿਹੜੇ ਅਜੂਬੀਆਂ ਦੇ ਵੱਡੇ ਵੱਡੇ ਬੰਦੇ ਸੀ ਨਾ ਉਹ ਹੰਗਲਾਬਾਰ ਬੈਠ ਕੇ ਸਵਾਗਤ ਕਰਦੇ ਵਿਚਾਰਾਂ ਕਰਦੇ ਕੱਟੇ ਬੋਲੇ ਸਕਦੇ ਉਹ ਜਿਹੜੇ ਬਾਲਾ ਆਉਣਾ ਉਹਨਾਂ ਨੂੰ ਲੱਗਿਆ ਕਿ ਇਹ ਐਕਟਰ ਦੇ ਨਾਲ ਬੈਠਨੇ ਆ ਹਮ ਤਾਂ ਕੋਈ ਪਰ ਸਭ ਤੋਂ ਪਹਿਲਾਂ ਹੈਕਲਰ ਨੇ ਫੜ ਕੇ ਉਹ ਹੀ ਕਿਹਾ ਮੜੇ ਤੇ ਕੋणा ਸਾਧਨਾ ਨਹੀਂ ਆਈਆਂ ਤੇ ਜਿਹੜੇ ਬੰਦੇ ਨੂੰ ਅੱਜ ਇਹ ਪ੍ਰੇਖਾ ਕਿ ਨਹੀਂ ਇਹ ਸਾਧਨ ਲਈ ਨਹੀਂ ਆ ਥੋੜੇ ਮਾਣ ਦਾ ਜ਼ਿਆਦਾ ਬਾਤ ਨਹੀਂ ਆਈ ਔਰ ਸਾਰ ਜਸਮੇਰ ਤੱਕ ਅਸੀਂ ਗਏ ਆਂ ਬੀਕਾ ਦੇ ਗੰਗਾ ਦੇ ਰਖਣੀ ਮਾਲਵਾ ਪਰ ਪਿੰਡਾਂ ਚ ਗਏ ਆਂ 80-80% ਲੋਕਾਂ ਨੂੰ ਕਾਰਾ ਪਿਆ ਕੈਸਾ ਜਮਦ ਦੇਵਾ ਕਾਲੇ ਮੋਹਰੇ ਵਿਚ ਕੈਸਾ ਸ਼ੂਗਰ ਫਤਨ ਹੋ ਰਿਹਾ ਜਵਾਕ ਸਾਲ-ਸਾਲ ਦੇ ਮੰਜਿਆ ਤੇ ਬੈਠਾ ਤੇ ਵੀਰਿਆਂ ਦੇ ਪੇਰੇ ਉਹ ਲੋਕ ਆਏ ਆਂ ਮਾਰੀ ਸੀ ਕਿਸੇ ਨਹੀਂ ਆਉਂਦੇ ਕਿਉਂ ਉਸੇ ਪਤੰਦ ਨਹੀਂ ਆਉਂਦੇ ਆ ਕਿ ਸਦਾ ਤਾਂ ਇਹ ਸੇਰੇ ਕਿਨੇ ਕਾਏ ਆਪਾਂ ਚਲੋ ਆਏ ਆ ਜਿਹੜੇ ਉਹਨਾਂ ਦਾ ਬਹੁਤ ਧੰਨਵਾਦ ਤੁਸੀਂ ਜਾ ਦੇ ਜਾ ਦੇ ਜੀ ਮਿਲ ਆਲੇ ਹੋ ਤੁਹਾਨੂੰ ਧੰਨਵਾਦ ਆਲਾ ਬਹੁਤ ਬਹੁਤ ਤੁਸੀਂ ਪਹੁੰਚੇ ਹੋ ਤੇ ਆਪਾਂ ਅਗਲਾ ਪ੍ਰੋਗਰਾਮ ਬਾਰਾਂ ਜੀ ਨੂੰ ਹੋਗਾ ਜੋ ਤੁਸੀਂ ਦੇਵੋਗੇ ਸਾਡੇ ਦਾ ਸਾਡੀ ਸਕੂਲ ਦੀ ਟੀਮ ਕਾਲੇ ਪਾਣੀ ਦਾ ਮੋਰਚਾ ਬਾਰੀ ਅਨਤੋਜ ਜੀ ਬੈਠੇ ਆ ਸਾਨੂੰ ਜੋ ਤੁਹਾਨੂੰ ਲੁਕਵਾਉਗੇ ਅਸੀਂ ਉਸੇ ਨੂੰ ਸਨਮਤੇ ਨਵਾਵਾਂਗੇ ਵਰ ਜੀ ਖਾਸਾ ਬਾਰੀ